ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਅਖੰਡ ਪਾਠ ਅੱਜ ਦੀ ਜੋ ਦਾਸ ਨੂੰ ਜ਼ਿੰਮੇਵਾਰੀ ਮਿਲੀ ਹੈ ਸਮੂਹ ਅਖੰਡ ਪਾਠ ਸਿੰਘਾਂ ਵੱਲੋਂ ਸ਼੍ਰੋਮਣੀ ਅਖੰਡ ਪਾਠੀ ਵੈਲਫੇਅਰ ਸੁਸਾਇਟੀ ਸ੍ਰੀ darbar sahib ਸ੍ਰੀ amritsar ਸਾਹਿਬ ਰਜਿਸਟਰ ਭਾਰਤ ਦੀ, ਦਾਸ ਇਸ ਤੋਂ ਪਹਿਲਾਂ ਵੀ ਦੋ ਸਾਲ ਸੀਨੀਅਰ ਮੀਤ ਪ੍ਰਧਾਨ ਦੀ ਸੇਵਾ ਕਰ ਚੁੱਕਾ ਹੈ ਔਰ ਉਸ ਤੋਂ ਬਾਅਦ ਦੋ ਹਜ਼ਾਰ ਉੱਨੀ ਤੋਂ ਲੈ ਕੇ ਅੱਜ ਦੋ ਹਜ਼ਾਰ ਚੌਵੀ ਤੱਕ ਮੁੱਖ ਸੇਵਾਦਾਰ ਦੀ ਜਿਹੜੀ ਪ੍ਰਧਾਨ ਦੀ ਸੇਵਾ ਉਹ ਕਰ ਚੁੱਕਾ ਜੀ। ਔਰ ਜਿਹੜੇ ਅਖੰਡ ਪਾਠ ਸਿੰਘਾਂ ਜਿ- ਜਿਨ੍ਹਾਂ ਕਾਰਨਾਂ ਕਰਕੇ ਸ਼੍ਰੋਮਣੀ ਅਖੰਡ ਪਾਠੀ ਵੈਲਫੇਅਰ ਸੁਸਾਇਟੀ ਅਸੀਂ ਸਭਾ ਬਣਾਈ ਆ, ਉਹਨਾਂ ਉਹ ਸਭਾ ਦੇ ਕਾਰਜ ਅਖੰਡ ਪਾਠ ਸਿੰਘਾਂ ਦੇ ਜਿੰਨੇ ਵੀ ਮਸਲੇ ਉਹਨਾਂ ਨੂੰ ਹੱਲ ਕਰਾਉਣਾ। ਔਰ ਜਿਸ ਤਰ੍ਹਾਂ ਕੁਝ ਸਮਾਂ ਪਹਿਲਾਂ ਕੁਝ ਮਸਲੇ ਜਿਹੜੇ ਆ ਹੱਲ ਹੋ ਚੁੱਕੇ ਆ, ਜਿੱਥੇ ਜਿਹੜੇ ਉਹ ਮਸਲੇ ਹੱਲ ਚੁੱਕੇ ਹੋ ਚੁੱਕੇ, ਅਸੀਂ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦੇ ਆ। ਜਿਸ ਤਰ੍ਹਾਂ ਸਾਡਾ ਭੇਟਾ ਦਾ ਮਸਲਾ ਆ, ਉਹ ਹਰ ਸਾਲ ਜਿਹੜਾ ਸਾਡਾ ਹੱਲ ਹੋ ਰਿਹਾ ਆ। ਔਰ ਇੱਥੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਭਾਈ ਹਰਜਿੰਦਰ ਸਿੰਘ ਜੀ ਧਾਮੀ, ਐਗਜ਼ੈਕਟਿਵ ਦਾ ਜਾਂ ਸਕੱਤਰ ਸਾਹਿਬਾਨ, ਮੈਨੇਜਰ ਸਾਹਿਬਾਨ, ਜਿਨ੍ਹਾਂ ਦੇ ਸਹਿਯੋਗ ਨਾਲ ਅਖੰਡ ਪਾਠ ਸਿੰਘਾਂ ਦੀ ਭੇਟਾ ਵਿੱਚ ਵਾਧਾ ਹੋ ਰਿਹਾ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਸਭ ਤੋਂ ਵੱਧ ਧੰਨਵਾਦ ਅਸੀਂ ਕਰਦੇ ਗੁਰੂ ਗ੍ਰੰਥ ਸਾਹਿਬ ਜੀ ਦਾ, ਗੁਰੂ ਰਾਮਦਾਸ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹਨਾਂ ਕਾਰਜਾਂ ਵਾਸਤੇ ਪ੍ਰੇਰਿਆ ਜੀ। ਅੱਜ ਜਿਹੜੀ ਸਾਡੀ ਕਮੇਟੀ ਆ, ਇਕੱਤੀ ਮੈਂਬਰੀ ਚੁਣੀ ਗਈ ਹੈ, ਜਿਸ ਦੇ ਵਿੱਚ ਸ੍ਰੀ darbar sahib ਗੁਰਦੁਆਰਾ ਸ਼ਹੀਦਗੰਜ ਬਾਬਾ ਦੀਪ ਸਿੰਘ ਤੋਂ ਇਲਾਵਾ ਸ੍ਰੀ ਫਤਿਹਗੜ੍ਹ ਸਾਹਿਬ, ਸ੍ਰੀ ਮੁਕਤਰ ਮੁਕਤਸਰ ਸਾਹਿਬ, ਬਾਬਾ ਬਕਾਲਾ ਸਾਹਿਬ, ਜਨਮ ਸਥਾਨ ਬਾਬਾ ਬੁੱਢਾ ਜੀ ਕੱਥੂ ਨੰਗਲ ਤੋਂ, ਰਮਦਾਸ ਤੋਂ ਔਰ ਫਿਰੋਜ਼ਪੁਰ ਤੋਂ, ਬਜੀਦਪੁਰ ਸਾਹਿਬ ਤੋਂ ਜਿਹੜੇ ਅਸੀਂ ਇਹਨਾਂ ਦੇ ਵਿੱਚ ਮੈਂਬਰ ਪਾ ਕੇ ਇਕੱਤੀ ਮੈਂਬਰੀ ਜਿਹੜੀ ਆ ਕਮੇਟੀ ਉਹ ਚੁਣੀ ਆ ਜੀ। ਅੱਜ ਸਾਡੇ ਮੁੱਦੇ ਇੱਕ ਮੇਨ ਮੁੱਦਾ ਸੀਗਾ, ਮਸਲਾ ਮਸਲਾ ਸੀਗਾ ਜਿਹੜਾ ਭੇਟਾ ਦਾ ਜੀ, ਉਹ ਤਕਰੀਬਨ ਸਾਡੀ ਹਰ ਸਾਲ ਵੱਧ ਰਹੀ ਆ। ਔਰ ਜਿਸ ਤਰ੍ਹਾਂ ਸਾਡੇ ਜਾਂ ਮੈਡੀਕਲ ਦਾ ਆ, ਉਹ ਵੀ ਸਾਡੀ ਗੱਲਬਾਤ ਚੱਲ ਰਹੀ ਆ। ਔਰ ਜਿੰਨੇ ਵੀ ਮੁੱਦੇ ਆ, ਅਸੀਂ ਆਸ ਕਰਦੇ ਹਾਂ ਕਿ ਸਾਡੇ ਗੱਲਬਾਤ ਰਾਹੀਂ ਜਿਹੜੇ ਉਹ ਹੱਲ ਹੋ ਜਾਣਗੇ।
ਹਾਂਜੀ ਵਾਹਿਗੁਰੂ ਜੀ, ਕੀ ਨਾਮ ਹੈ ਤੇ ਜਿਹੜੀ ਇਹ ਸੇਵਾ ਮਿਲੀ ਜੋ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਗੁਰਦਿਆਲ ਸਿੰਘ ਭੁੱਲਰ, ਸ਼੍ਰੋਮਣੀ ਅਖੰਡ ਪਾਠੀ ਵੈਲਫੇਅਰ ਸੁਸਾਇਟੀ ਦਾ ਸੀਨੀਅਰ ਮੀਤ ਪ੍ਰਧਾਨ ਚੁਣਿਆ ਗਿਆ ਹਾਂ। ਪਹਿਲਾਂ ਮੈਂ ਸੀਨੀਅਰ ਮੀਤ ਪ੍ਰਧਾਨ ਹਾਂ ਵੈਲਫੇਅਰ ਸੁਸਾਇਟੀ ਦਾ, ਤੇ ਸਮੂਹ ਅਖੰਡ ਪਾਠੀ ਸਿੰਘਾਂ ਦੇ ਸਹਿਯੋਗ ਨਾਲ ਅੱਜ ਵੀ ਮੈਂ ਸੀਨੀਅਰ ਮੀਤ ਪ੍ਰਧਾਨ ਚੁਣਿਆ ਗਿਆ ਅਖੰਡ ਪਾਠੀ ਸਿੰਘਾਂ ਦਾ। ਅਖੰਡ ਪਾਠੀ ਸਿੰਘਾਂ ਦੇ ਜਿਹੜੇ ਕਾਰਜ ਨੇ, ਪਹਿਲਾਂ ਵੀ ਅਸੀਂ ਕਰਦੇ ਰਹੇ ਹਾਂ ਭਾਈ ਗੁਰਮੀਤ ਸਿੰਘ ਅਮਿਤ ਸ਼ਾਹ ਦੇ ਨਾਲ। ਹੁਣ ਅਗਾਂਹ ਵੀ ਜਿਹੜੇ ਕਾਰਜ ਆ ਅਖੰਡ ਪਾਠੀ ਸਿੰਘਾਂ ਦੇ, ਅਸੀਂ ਇਸੇ ਤਰ੍ਹਾਂ ਤਨਦੇਹੀ ਨਾਲ ਨਿਭਾਉਂਦੇ ਰਵਾਂਗੇ।
ਕਿਉਂ ਮੈਂ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਆ, ਸਰਕਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਮਤਲਬ ਪਹਿਲਾਂ ਰਿਹਾ ਵਾਂ, ਹੁਣ ਵੀ ਅਹੁਦੇਦਾਰ ਆ। ਇਸ ਕਰਕੇ ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਹੀ ਮਦਦ ਕਰਾਂਗੇ, ਕਿਉਂ ਸ਼੍ਰੋਮਣੀ ਅਕਾਲੀ ਦਲ ਜਿਹਨੂੰ ਉਮੀਦਵਾਰ ਜਿਹੜਾ ਉਤਾਰੇਗਾ amritsar ਲੋਕ ਸਭਾ ਸੀਟ ਤੋਂ, ਅਸੀਂ ਉਹਦੀ ਮਦਦ ਕਰਾਂਗੇ ਤੇ ਅਖੰਡ ਸਿੰਘਾਂ ਦੇ ਕਾਰਜ ਇਸੇ ਦਾ ਕਰਦੇ ਰਵਾਂਗੇ। ਤੇ ਸਮੂਹ ਅਖੰਡ ਸਿੰਘਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਪਾਠੀ ਸਿੰਘਾਂ ਨੂੰ ਕਿਸ ਤਰੀਕੇ ਦੀਆਂ ਮੁਸ਼ਕਲਾਂ ਆ ਰਹੀਆਂ ਨੇ ਤੇ ਕਿਸ ਤਰੀਕੇ ਉਹਨਾਂ ਦਾ ਸਮਾਧਾਨ ਕੀਤਾ ਜਾਵੇ?
ਮੁਸ਼ਕਲਾਂ ਤਾਂ ਜੀ ਅਖੰਡ ਸਿੰਘਾਂ ਨੂੰ ਜਿਹੜੀਆਂ ਵਾ ਬਹੁਤ ਆ ਰਹੀਆਂ ਵਾ, ਕਿਉਂ ਅੱਜ ਕੱਲ੍ਹ ਜਿਹੜੀ ਆ ਮਹਿੰਗਾਈ ਬਹੁਤ ਜ਼ਿਆਦਾ ਵਾ।
ਜੀ। ਜੀ।
ਇੱਕ ਤਾਂ ਸਿੰਗਲ ਡਿਊਟੀ ਦੇ ਨਾਲ ਅਖੰਡ ਸਿੰਘਾਂ ਦਾ ਜਿਹੜਾ ਗੁਜ਼ਾਰਾ ਨਹੀਂ ਹੁੰਦਾ, ਕਿਉਂ ਅਖੰਡ ਸਿੰਘਾਂ ਨੂੰ ਘੱਟੋ ਘੱਟ ਜਿਹੜੇ ਵੀਹ ਅਖੰਡ ਚਾਹੀਦੇ ਆ, ਫਿਰ ਜਾ ਕੇ ਉਹਨਾਂ ਦਾ ਬਾਈ ਹਜ਼ਾਰ ਰੁਪਈਆ ਬਣਦਾ ਵਾ।
ਜੀ।
ਹੋਰ ਵੀ ਅਖੰਡ ਸਿੰਘਾਂ ਨੂੰ ਕੋਈ ਮਤਲਬ ਕਿ ਕੋਈ ਡਾਕਟਰੀ ਸਹੂਲਤ ਨਹੀਂ ਹੈਗੀ। ਉਹ ਪਹਿਲਾਂ ਵੀ ਲਿਖ ਕੇ ਦਿੱਤਾ ਵਾ ਪ੍ਰਧਾਨ ਸਾਹਿਬ ਨੂੰ ਵੀ, ਤੇ ਉਹਨਾਂ ਸਿਰਫ ਇੱਕ ਮੈਂਬਰ ਦਾ ਕੀਤਾ, ਗੁਰੂ ਰਾਮਦਾਸ ਹਸਪਤਾਲ ਦਾ ਇਲਾਜ ਕੀਤਾ ਸੀ, ਮਤਲਬ ਕਿ ਜਿਹੜਾ ਫਰੀ ਆ, ਪਰ ਉੱਥੇ ਕੋਈ ਜਿਹੜਾ ਇਲਾਜ ਕੋਈ ਨਹੀਂ ਹੋ ਰਿਹਾ।
ਜੀ।
ਤੇ ਇਲਾਜ ਵਿੱਚ ਉਹਨਾਂ ਆਟਾ ਪਤਾ ਕੀ ਲਿਖਿਆ ਸੀਗਾ, ਜਿਹੜਾ ਬਹੁਤ ਹੀ ਗੰਭੀਰ ਜ਼ਖਮੀ ਹੋਏਗਾ ਉਹਦਾ ਇਲਾਜ ਕੀਤਾ ਜਾਊਗਾ।
ਜੀ।
ਗੰਭੀਰ ਜ਼ਖਮੀ ਦਾ ਫਿਰ ਤੁਸੀਂ ਮਤਲਬ ਸਮਝਦੇ ਜੀ ਵੀ ਉਹਦਾ ਕੀਤਾ ਜਾਊਗਾ।
ਜੀ।
ਇਸ ਕਰਕੇ ਅਖੰਡ ਸਿੰਘਾਂ ਦੇ ਜਿਹੜੇ ਮਸਲੇ ਸੋਰਸ ਨਹੀਂ ਇੱਕ ਤਾਂ ਸ਼੍ਰੋਮਣੀ ਕਮੇਟੀ ਕਰਦੀ ਇਹਨਾਂ ਦੀ ਜਿਹੜੀ ਹੈ।
ਜੀ।
ਤੇ ਹੁਣ ਇਹ ਜੁੜੇ ਤਾਂ ਜਿਹੜੇ ਸ਼੍ਰੋਮਣੀ ਕਮੇਟੀ ਨਾਲ ਹੀ ਅਖੰਡ ਸਿੰਘ ਭਾਵੇਂ ਚਲੋ ਅਖੰਡ ਸਾਹਿਬ ਹੀ ਕਰਦੇ ਆ, ਅਦਾਰਾ ਤੇ ਇਹਨਾਂ ਦਾ ਹੀ ਆ।
ਜੀ।
ਜੇ ਆਪਾਂ ਹੋਰ ਲੋਕਾਂ ਵਾਸਤੇ ਇੰਨੀ ਸਹਾਇਤਾ ਕਰਦੇ ਆ, ਇਹ ਵੀ ਤੁਹਾਡੇ ਜਿਹੜੇ ਅਦਾਰੇ ਨਾਲ ਜੁੜੇ ਨੇ, ਬਾਣੀ ਪੜ੍ਹਨ ਵਾਲੇ ਬੰਦੇ ਨੇ, ਇਹਨਾਂ ਦੀ ਜਿਹੜੀ ਤੁਸੀਂ ਮਦਦ ਕਰੋ ਤੇ ਅਸੀਂ ਸ਼੍ਰੋਮਣੀ ਕਮੇਟੀ ਦੇ ਧੰਨਵਾਦੀ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।